Hello guys, welcome to my new video. ਤਾਂ ਤੁਸੀਂ ਸਾਰਿਆਂ ਨੇ ਮੇਰਾ ਥੰਬਨੇਲ ਦੇਖ ਲਿਆ, ਤਾਂ ਗਾਇਸ ਪਲੀਜ਼ ਗੱਲ ਪੂਰੀ ਸੁਣ ਕੇ ਜਾਇਓ, ਵੀਡੀਓ ਸਕਿਪ ਨਾ ਕਰਿਓ, ਲਾਸਟ ਤੱਕ ਦੇਖਿਓ ਕਿ ਮੈਂ ਕੀ ਦੱਸ ਰਹੀ ਹਾਂ ਤੁਹਾਨੂੰ, ਪਲੀਜ਼ ਸਕਿਪ ਨਾ ਕਰਿਓ। ਤੇ ਗਾਇਸ, ਤੁਸੀਂ ਥੰਬਨੇਲ 'ਚ ਦੇਖਿਆ ਕਿ ਪੈਸਿਆਂ ਦੀ ਫੋਟੋ ਲੱਗੀ, ਤੇ ਮੈਂ ਇਹ ਦਿਖਾਣਾ ਚਾਹੁੰਦੀ ਹਾਂ ਤੁਹਾਨੂੰ ਕਿ ਮੇਰੇ ਹਸਬੈਂਡ ਨੂੰ 2400 ਰੁਪਏ ਮਿਲੇ ਸੀ, ਜਿਹਦੇ ਵਿੱਚੋਂ ਕਿਰਾਇਆ ਵੀ ਦੇਣਾ, ਬਿੱਲ ਵੀ ਦੇਣਾ, ਸਭ ਕੁਝ ਦੇਣਾ ਵਾ। ਤੇ ਗਾਇਸ, ਇੰਨੇ ਪੈਸਿਆਂ 'ਚ ਹੁਣ ਤੁਸੀਂ ਦੇਖ ਲਓ ਕੀ ਬਣੂ, ਕੀ ਨਹੀਂ ਬਣੂ, ਕੁਛ ਨਹੀਂ ਬਣਦਾ। ਤੇ ਗਾਇਸ, ਡੈਡੀ ਦਾ ਮਤਲਬ ਕਿ ਕੰਮ ਤੁਹਾਨੂੰ ਪਤਾ ਕਿੰਨਾ ਘੱਟ ਵੱਧ ਜਦੋਂ ਹੁੰਦਾ, ਤਾਂ ਮਤਲਬ ਕਿ ਜਿੱਦਾਂ ਕੱਲ੍ਹ ਹੋਇਆ ਸੀ 100 ਰੁਪਏ ਦਾ ਕੰਮ, ਤਾਂ ਸਾਡਾ ਦੁੱਧ ਆ ਗਿਆ ਸੀ। ਅਸੀਂ 100 ਰੁਪਏ ਦਾ ਦੁੱਧ 2 ਦਿਨ ਚਲਾਉਂਦੇ ਹਾਂ, ਪੂਰਾ 2 ਦਿਨ, ਕਿ ਵਧੀਆ ਮਤਲਬ ਨਿਕਲ ਜਾਏ, ਔਖਾ ਔਖਾ ਫਿਰ ਨਿਕਾਲ ਹੀ ਜਾਂਦੇ ਹਾਂ ਅਸੀਂ। ਤੇ ਗਾਇਸ, ਹੁਣ ਮੈਨੂੰ ਇਹ ਟੈਨਸ਼ਨ ਆ, ਕਿਰਾਇਆ ਦੇਣਾ, ਬਿੱਲ ਵੀ ਦੇਣਾ। ਚਲੋ ਬਿੱਲ ਤਾਂ ਇੱਕ ਦੋ ਦਿਨ ਰੁਕ ਕੇ ਵੀ ਦੇ ਸਕਦਾ, ਪਰ ਖਾਣਾ ਪੀਣਾ ਤਾਂ ਜ਼ਰੂਰੀ ਹੈ। ਤੇ ਸਿਲੰਡਰ ਵੀ ਭਰਾਉਣ ਵਾਲਾ, ਉਹ ਸਿਲੰਡਰ ਵੀ ਸਾਡਾ ਖਾਲੀ ਹੋ ਗਿਆ ਵਾ, ਤਾਂ ਸਿਲੰਡਰ ਵੀ ਭਰਾਉਣਾ ਵਾ। ਹੁਣ ਤੁਹਾਨੂੰ ਪਤਾ 1000-1200 ਰੁਪਏ ਕਿਤੇ ਨਹੀਂ ਗਏ ਸਿਲੰਡਰ 'ਚ, 1000-1200। ਚਲੋ ਜ਼ਿਆਦਾ ਨਹੀਂ ਤਾਂ ਸਿਲੰਡਰ ਭਰਿਆ ਹੋਊਗਾ, ਜ਼ਿਆਦਾ ਨਹੀਂ ਤਾਂ ਸੁੱਕੀ ਰੋਟੀ ਖਾ ਲਓ, ਉਹ ਵੀ ਬਹੁਤ ਵੱਡੀ ਗੱਲ ਹੁੰਦੀ ਹੈ। ਹੁਣ ਮੈਂ ਸੋਚ ਹੀ ਰਹੀ ਹਾਂ ਕਿ ਬਈ ਕਿੱਦਾਂ ਹੋਊਗਾ ਸਾਡਾ, ਕਿੱਦਾਂ ਨਹੀਂ ਹੋਊਗਾ। ਸਿਲੰਡਰ ਫਿਰ ਬਹੁਤ ਔਖਾ ਹੈ, ਬਹੁਤ ਜ਼ਿਆਦਾ, ਕਿ ਹਾਂ ਕਿੱਦਾਂ ਕਰਨਗੇ, ਕਿੱਦਾਂ ਨਹੀਂ ਕਰਨਗੇ। ਦੇਖਦੇ ਹਾਂ ਅੱਗੇ ਜਾ ਕੇ ਕਿੱਦਾਂ ਦਾ ਹੱਥ ਚੱਲਦਾ, ਸਹੀ ਚੱਲਦਾ ਤਾਂ ਠੀਕ ਹੈ, ਨਹੀਂ ਚੱਲਦਾ ਤਾਂ ਫਿਰ ਕੰਮ ਵੀ ਨਹੀਂ ਹੋ ਰਿਹਾ ਡੈਡੀ ਦਾ ਬਹੁਤ ਦਿਨਾਂ ਦਾ, ਬਹੁਤ ਦਿਨਾਂ ਦਾ ਕੰਮ ਨਹੀਂ ਹੋ ਰਿਹਾ, ਬਹੁਤ ਔਖਾ ਹੈ। ਤਾਂ ਮੈਂ ਤੁਹਾਨੂੰ ਇਹ ਮਿਹਰਬਾਨੀ ਕਰਦੀ, ਪਲੀਜ਼ ਵੀਡੀਓ ਪੂਰੀ ਦੇਖਿਆ ਕਰੋ, ਸਾਨੂੰ ਪੂਰਾ ਵਾਚ ਕਰਿਆ ਕਰੋ ਚੰਗੀ ਤਰ੍ਹਾਂ। ਸਾਡੀ ਇੱਕ ਇੱਕ ਗੱਲ, ਤੁਸੀਂ ਸਮਝਦਾਰ ਹੋ, ਤੁਸੀਂ ਸਟਾਰਟਿੰਗ ਤੋਂ ਸਾਡੇ ਨਾਲ ਬਣੇ ਹੋਏ ਹੋ। ਸਟਾਰਟਿੰਗ ਤੋਂ ਹੀ ਸਾਡੇ ਘਰ ਦੀ ਹਾਲਤ ਇਹੋ ਜਿਹੀ ਆ ਬਹੁਤ ਜ਼ਿਆਦਾ। ਤੇ ਗਾਇਸ, ਮੈਂ ਆਪਣੇ ਜੁੱਤੇ ਵੀ ਨਹੀਂ ਲੈ ਪਾ ਰਹੀ, ਇਸ ਕਰਕੇ ਪੈਸੇ ਨਹੀਂ ਹੈਗੇ ਹੱਥ 'ਚ ਕਿ ਜੁੱਤੇ ਲੈ ਲਈਏ, ਕੁਛ ਕਰ ਲਈਏ, ਨਹੀਂ ਲੈ ਪਾ ਰਹੀ ਮੈਂ। ਹੱਥ ਬਹੁਤ ਟਾਈਟ ਹੈ ਸਾਡਾ ਬਹੁਤ। ਤਾਂ ਹੁਣ ਮੈਂ ਦੇਖਦੀ ਹਾਂ ਸਬਜ਼ੀ ਰੋਟੀ ਬਣਾਉਂਗੀ ਕੁਛ, ਤਾਂ ਫਿਰ ਆਟਾ ਤਾਂ ਚਲੋ ਕੋਈ ਨਾ, ਆਟਾ ਤਾਂ ਇੰਨੇ ਪੈਸੇ ਤਾਂ ਹੋ ਜਾਂਦੇ, ਆਟਾ ਊਟਾ ਆ ਜਾਂਦਾ, ਪਰ ਸਿਲੰਡਰ ਵੀ ਚਾਹੀਦਾ। 2 ਮਹੀਨੇ ਹੋ ਗਏ, ਮੈਂ ਸਿਲੰਡਰ ਦੀ ਜ਼ਿਆਦਾ ਟੈਨਸ਼ਨ ਹੋਈ ਪਈ ਆ। ਤੇ ਮੇਰੇ ਹਸਬੈਂਡ ਵੀ ਉਹੀ ਗੱਲ ਕਰਦੇ ਸੀ ਕਿ ਮੈਨੂੰ ਇੰਨੇ ਪੈਸੇ ਮਿਲੇ ਆ ਤੇ ਆਪਾਂ ਸਿਲੰਡਰ ਵੀ ਭਰਾਉਣਾ, ਤੇ ਨਾਲ ਆਪਾਂ ਫਿਰ ਉਹ ਬਿੱਲ ਕਿਰਾਇਆ ਸਭ ਕੁਛ ਦੇਣਾ, ਕਿਸ਼ਤ ਵੀ ਦੇਣੀ, ਕੀ ਹੋਊਗਾ ਕੀ ਨਹੀਂ ਹੋਊਗਾ। ਮੈਂ ਕਿਹਾ ਕੁਛ ਨਹੀਂ ਹੁੰਦਾ, ਸਭ ਠੀਕ ਹੀ ਹੋਊਗਾ, ਤੁਸੀਂ ਉਹਦੀ ਟੈਨਸ਼ਨ ਨਾ ਲਓ, ਕੀ ਹੋਊਗਾ ਕੀ ਨਹੀਂ ਹੋਊਗਾ, ਇੱਦਾਂ ਉੱਦਾਂ। ਮੈਨੂੰ ਸਭ ਰੱਬ ਦੇ ਉੱਪਰ ਛੱਡ ਦਿਓ, ਰੱਬ ਸਾਰਾ ਕੁਛ ਕਰੂਗਾ। ਹੁਣ ਦੇਖਾਂਗੇ ਹੌਲੀ ਹੌਲੀ। ਤਾਂ ਪਲੀਜ਼ ਇਸ ਕਰਕੇ ਨਾ ਸਾਡੀ ਹੈਲਪ ਕਰਿਆ ਕਰੋ। ਸਾਨੂੰ ਪੈਸਿਆਂ ਦੀ ਨਹੀਂ, ਅਸੀਂ ਕਿਸੇ ਦੇ ਪੈਸੇ ਮਤਲਬ ਲੈ ਵੀ ਲਵਾਂਗੇ ਤਾਂ ਫਿਰ ਇਹ ਹੁੰਦਾ ਕਿਸੇ ਦੇ ਪੈਸੇ ਲੈ ਲਏ ਜਾਂ ਕੁਛ ਵੀ। ਬਸ ਅਸੀਂ ਇਹ ਚਾਹੁੰਦੇ ਸਾਡੀ ਵੀਡੀਓ ਤੁਸੀਂ ਪੂਰੀ ਦੇਖੋ, ਵੀਡੀਓ ਪੂਰੀ ਵਾਚ ਕਰੋ, ਸਾਨੂੰ ਉਹਦੇ ਵਿੱਚ ਹੀ ਬਹੁਤ ਸਕੂਨ ਮਿਲੂਗਾ। ਜਾਂ ਕਈ ਲੋਕ ਕਹਿੰਦੇ ਆ ਹੈਲਪ ਕਰਾਂਗੇ, ਤੁਹਾਡੀ ਹੈਲਪ ਕਰਾਂਗੇ। ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਇੰਨੀ ਵੱਡੀ ਗੱਲ ਕਹੀ ਹੈ ਕਿ ਅਸੀਂ ਤੁਹਾਡੀ ਹੈਲਪ ਕਰਾਂਗੇ, ਸਭ ਕੁਛ ਕਰਾਂਗੇ। ਤੇ ਗਾਇਸ, ਪਲੀਜ਼ ਇੰਨੀ ਹੈਲਪ ਜ਼ਰੂਰ ਕਰ ਦਿਆ ਕਰੋ। ਤੁਸੀਂ ਕਦ ਤੱਕ ਹੈਲਪ ਕਰ ਦੋਗੇ ਸਾਡੀ? ਕਦ ਤੱਕ? ਇੱਕ ਦਿਨ, 2 ਦਿਨ, ਕਦ ਤੱਕ ਕਰੋਗੇ?
ਮੈਂ ਤੁਹਾਨੂੰ ਇਹੀ ਕਹਿੰਦੀ ਹਾਂ ਕਿ ਗਾਇਸ, ਪਲੀਜ਼ ਸਾਡੀ ਵੀਡੀਓ ਪੂਰੀ ਵਾਚ ਕਰਿਆ ਕਰੋ। ਇਹ ਸਾਡੇ ਲੌਂਗ ਟਾਈਮ ਲਈ, ਤੁਸੀਂ ਇੱਕ ਵਾਰੀ ਮਦਦ ਕਰ ਦੋਗੇ, ਦੋ ਵਾਰੀ ਕਰ ਤੱਕ ਸਾਡੇ ਅੱਗੇ ਜਾ ਕੇ ਇੰਨੀ ਪ੍ਰੋਬਲਮ ਆਊਗੀ, ਆਉਣੀ ਆ। ਹਾਲੇ ਤਾਂ ਮੇਰਾ ਬੇਬੀ ਕੋਈ ਹੈ ਨਹੀਂ, ਜਦੋਂ ਬੇਬੀ ਹੋ ਜਾਏ ਉਹਦੀ ਵੀ ਇੰਨੀ ਦਿੱਕਤ ਆਊਗੀ, ਉਹਦੇ ਵੀ ਪੈਸਿਆਂ ਦੀ ਇੰਨੀ ਪ੍ਰੋਬਲਮ, ਉਹਦੇ ਤਾਂ ਸਭ ਤੋਂ ਜ਼ਿਆਦਾ ਆਊਗੀ। ਬੱਚੇ ਨੂੰ ਤਾਂ ਹਰ ਚੀਜ਼ ਚਾਹੀਦੀ ਹੈ ਮਾਂ ਪਿਓ ਤੋਂ ਹਰ। ਦੇਖੋ, ਬੱਚਾ ਨਿਆਣਾ ਜਿਹਾ ਹੁੰਦਾ, ਉਹਨੂੰ ਕੀ ਪਤਾ ਹੈ ਨਾ। ਤੇ ਮੈਂ ਇਹੀ ਚਾਹੁੰਦੀ ਹਾਂ ਕਿ ਹਾਂ, ਤੁਸੀਂ ਸਾਡੀ ਵੀਡੀਓ ਪੂਰੀ ਦੇਖਿਆ ਕਰੋ। ਸਾਨੂੰ ਮਤਲਬ ਕਿ ਲੌਂਗ ਟਾਈਮ ਲਈ ਹੈਲਪ ਕਰ ਦਿਓ ਤੁਸੀਂ, ਲੌਂਗ ਟਾਈਮ ਲਈ। ਬਸ ਇਹ ਚਾਹੁੰਦੇ ਹਾਂ ਕਿ ਹਾਂ, ਲੌਂਗ ਟਾਈਮ ਲਈ ਤੁਸੀਂ ਸਾਰੇ ਵਧੀਆ ਕਰ ਦਿਓ ਸਾਨੂੰ। ਤਾਂ ਮੈਂ ਹਮੇਸ਼ਾ ਤੁਸੀਂ ਲੋਕਾਂ ਦੇ ਕਰਕੇ ਤਾਂ ਮੈਂ ਵੀਡੀਓ ਬਣਾਉਂਦੀ ਹਾਂ, ਤੁਹਾਨੂੰ ਹੀ ਸਾਰੀ ਗੱਲ ਸ਼ੇਅਰ ਕਰ ਸਕਦੇ ਹਾਂ। ਤੁਹਾਨੂੰ ਪਤਾ ਇਸ ਟਾਈਮ 'ਚ ਨਾ ਰਿਸ਼ਤੇਦਾਰ ਵੀ ਨਾਲ ਨਹੀਂ ਖੜ੍ਹਦੇ। ਤੁਸੀਂ ਲੋਕ ਜਾਣ ਸਕਦੇ ਹੋ ਚੰਗੀ ਤਰ੍ਹਾਂ ਕਿ ਰਿਸ਼ਤੇਦਾਰ ਵੀ ਪੁੱਛਦੇ ਨਹੀਂ ਹੈਗੇ ਇਸ ਟਾਈਮ 'ਤੇ। ਜੇ ਆਪਾਂ ਕਹੀਏ ਕੋਈ ਰਿਸ਼ਤੇਦਾਰ ਆਪਾਂ ਨੂੰ ਪੁੱਛ ਲਏ ਜਾਂ ਕੁਛ ਖਾਣ ਨੂੰ ਨਹੀਂ ਹੈ ਤਾਂ ਕੋਈ ਕਹੇ ਇਹ ਉਹ, ਕੋਈ ਨਹੀਂ ਮਦਦ ਕਰਦਾ। ਜਦੋਂ ਆਪਣੇ ਕੋਲ ਚਾਰ ਪੈਸੇ ਹੋਣਗੇ, ਉਦੋਂ ਰਿਸ਼ਤੇਦਾਰ ਵੀ ਆਪਣੇ ਕੋਲ ਭੱਜ ਭੱਜ ਕੇ ਆਉਣਗੇ। ਦੇਖੋ, ਹਜੇ ਸਾਡੇ ਕੋਲ ਕੋਈ ਆਉਂਦਾ ਨਾ ਕੋਈ ਜਾਂਦਾ, ਇੱਕ ਮੇਰੀ ਮੰਮੀ ਦੇ ਇਲਾਵਾ, ਮੇਰੀ ਮੰਮੀ ਅਤੇ ਮੇਰੇ ਹਸਬੈਂਡ ਦੇ ਸਿਸਟਰ, ਬਸ ਉਹ ਦੋਨੇ ਸਾਡਾ ਮਤਲਬ ਕਿ ਹਾਲ ਚਾਲ ਪੁੱਛਦੇ, ਬਾਕੀ ਕੋਈ ਰਿਸ਼ਤੇਦਾਰ ਨਹੀਂ। ਕੋਈ ਤੁਹਾਨੂੰ ਦੇਖਿਆ ਕਿਸੇ ਨੂੰ, ਕੋਈ ਭੂਆ, ਕੋਈ ਕੁਛ, ਕੋਈ ਵੀ ਨਹੀਂ ਪੁੱਛਦਾ ਅੱਜ ਦੇ ਟਾਈਮ 'ਚ, ਕੋਈ ਮਾਮਾ, ਕੋਈ ਨਹੀਂ। ਸਭ ਪੈਸੇ ਦੇ ਮੁਹਤਾਜ ਆ, ਸਿਰਫ ਪੈਸੇ ਦੇ, ਕਿ ਹਾਂ ਪੈਸਾ ਮਿਲੂਗਾ ਤਾਂ ਹੀ ਆਉਂਗੇ, ਨਹੀਂ ਤਾਂ ਨਹੀਂ ਆਉਣਗੇ। ਤੇ ਗਾਇਸ, ਇਹੀ ਚਾਹੁੰਦੇ ਹਾਂ ਅਸੀਂ, ਸਾਨੂੰ ਕੱਲ੍ਹ ਨੂੰ ਪੈਸਾ ਆ ਗਿਆ ਤਾਂ ਮੈਨੂੰ ਇੰਨਾ ਪਤਾ ਸਾਰੇ ਰਿਸ਼ਤੇਦਾਰ ਸਾਨੂੰ ਪੁੱਛਣਗੇ, ਸਾਰੇ ਸਾਡੇ ਕੋਲ ਆਉਣਗੇ, ਇਹ ਚੀਜ਼ ਪਤਾ ਹੈ। ਮੈਂ ਇਹ ਚਾਹੁੰਦੀ ਕਿ ਤੁਸੀਂ ਹੈਲਪ ਇੰਨੀ ਕਰ ਦਿਓ ਸਾਡੀ ਕਿ ਅਸੀਂ ਦੋ ਰੋਟੀ ਸਹੀ ਤਰ੍ਹਾਂ ਖਾ ਸਕੀਏ ਤੇ ਦੂਜਾ ਸਾਡਾ ਆਪਦਾ ਘਰ ਹੋਵੇ, ਕਿਰਾਇਆ ਨਾ ਦੇਣਾ ਹੋਵੇ। ਤਾਂ ਪਲੀਜ਼ ਇੰਨੀ ਹੈਲਪ ਕਰਿਆ ਕਰੋ ਤੁਸੀਂ। ਮੈਂ ਤੁਹਾਨੂੰ ਇੰਨਾ ਹੀ ਕਹਿੰਦੀ ਹਾਂ ਕਿ ਜਿੰਨਾ ਤੁਸੀਂ ਸਾਡਾ ਕਰੋਗੇ, ਮੈਂ ਹੁਣ ਮੈਂ ਕਹਿੰਦੀ ਮੈਂ ਫਿਰ ਵੀ ਠੀਕ ਆ। ਹੁਣ ਰਸਤੇ 'ਚ ਮੈਂ ਤਾਂ ਉਹਨਾਂ ਦੀ ਵੀ ਮਦਦ ਕਰਨਾ ਚਾਹੁੰਦੀ, ਪਰ ਮੇਰੇ ਕੋਲ 1 ਰੁਪਏ ਵੀ ਨਹੀਂ ਹੁੰਦਾ ਕਿ ਮੈਂ ਉਹਨਾਂ ਨੂੰ ਕਵਾਂ। ਤੇ ਪਹਿਲਾਂ ਮੈਂ ਉਹਨਾਂ ਦੀ ਮਦਦ ਵੀ ਕਰਾਂ, ਮੇਰੇ ਮਨ 'ਚ ਇਹ ਖਿਆਲ ਆਉਂਦਾ ਪਿੱਛੇ ਵੀ ਕੁਛ ਹੈਗਾ ਨਹੀਂ। ਕਿ ਰੱਬ ਨੂੰ ਮੈਂ ਇੰਨੇ ਕਿ ਰੱਬਾ ਇੰਨਾ ਜੋਗਾ ਕਰ ਦੇ, ਆਪਣੀ ਤਾਂ ਮਦਦ ਕਰਾਂ, ਨਾਲ ਦੂਜਿਆਂ ਦੀ ਵੀ ਕਰਾਂ, ਕਿ ਦੂਜਿਆਂ ਨੂੰ ਵੀ ਜੇ ਕੋਈ ਮੈਨੂੰ ਭੁੱਖਾ ਦੇਖੇ ਉਹਨੂੰ ਰੋਟੀ ਖਵਾ ਦਾਂ। ਇੰਨਾ ਮਤਲਬ ਕਰ ਦਿਓ ਮੈਨੂੰ, ਕਿ ਇੰਨਾ ਹੈਲਪ ਕਰ ਦਿਓ ਕਿ ਕੋਈ ਬੰਦਾ ਇਹੋ ਜਿਹਾ ਰਸਤੇ 'ਚ ਜਾਂਦਾ, ਲਾਚਾਰ ਹੋਵੇ, ਕੁਛ ਵੀ, ਕਿ ਉਹਨੂੰ ਰੋਟੀ ਖਵਾ ਸਕਾਂ। ਮਨ 'ਚ ਹੁਣ ਇਹ ਖਿਆਲ ਵੀ ਆਉਂਦਾ ਕਿ ਆਪਾਂ ਇਹਨੂੰ, ਬਟ ਸਾਡੇ ਕੋਲ ਆਪ ਨਹੀਂ ਤਾਂ ਅਸੀਂ ਕਿਸੇ ਨੂੰ ਕੀ ਦੇ ਸਕਦੇ? ਤੁਸੀਂ ਆਪ ਸਮਝਦਾਰ ਹੋ, ਹੈ ਨਾ? ਮੈਂ ਬਸ ਇਹੀ ਚਾਹੁੰਦੀ ਕਿ ਪਲੀਜ਼ ਸਾਨੂੰ ਸਪੋਰਟ ਕਰਿਆ ਕਰੋ, ਹੈਂ। ਤਾਂ ਇੱਦਾਂ ਹੀ ਤੁਸੀਂ ਬਾਕੀ ਪੈਸਿਆਂ ਦੇ ਬਾਰੇ ਤੁਹਾਨੂੰ ਸਾਰਾ ਕੁਛ ਪਤਾ ਹੀ ਹੈ, ਕਿੰਨਾ ਤੰਗ ਹੱਥ ਚੱਲ ਰਿਹਾ ਸਾਡਾ। ਤੇ ਗਾਇਸ, ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਤੇ, ਤਦ ਤੱਕ ਲਈ ਬਾਏ ਬਾਏ। ਤਾਂ ਪਲੀਜ਼ ਸਪੋਰਟ ਕਰਿਓ, ਕਿਉਂਕਿ 2400 ਰੁਪਏ 'ਚ ਕੁਛ ਨਹੀਂ ਹੋਣਾ ਸਾਡਾ, ਤੁਹਾਨੂੰ ਪਤਾ ਹੀ ਹੈ। 2400 ਹੁਣ ਮਿਲ ਗਏ, 2000, 2500 15 ਤਰੀਕ ਨੂੰ। ਹਾਂ, ਇੰਨੇ ਪੈਸੇ ਮਿਲਣਗੇ, ਹੋਰ ਕੀ। ਜੇ ਮਿਲਣਗੇ ਤਾਂ ਕਿਸ਼ਤ ਪਹਿਲਾਂ ਜਿੱਦੇ ਪੈਸੇ ਆਉਣਗੇ। ਹੁਣ ਇਹ ਪੈਸੇ ਮੇਰੇ ਕੋਲ ਹੈਗੇ ਆ, ਮੈਂ ਦੇ ਦੇਣਾ 2500 ਕਿਰਾਇਆ ਜਾਂਦਾ ਸਾਡਾ, ਅਸੀਂ ਕਿਰਾਇਆ ਦੇ ਦੇਣਾ। ਉਸ ਤੋਂ ਬਾਅਦ ਫਿਰ ਹੱਥ 'ਚ ਤਾਂ ਕੁਛ ਨਹੀਂ ਆਈ, 2300-2400 ਰੁਪਏ ਹੈ ਹੱਥ 'ਚ, ਆ ਕਿਰਾਇਆ ਚੱਲ ਜਾਊ, ਹੁਣ ਕੁਛ ਨਹੀਂ ਹੈਗਾ ਖਾਣ ਨੂੰ ਪਿੱਛੇ। ਡੈਡੀ ਦਾ 100-200 ਦਾ ਕੰਮ ਹੁੰਦਾ, ਉਹਦੇ ਨਾਲ ਹੀ ਜੋ ਹੁੰਦਾ ਹੁੰਦਾ। ਕਈ ਵਾਰੀ ਉਹ ਵੀ ਨਹੀਂ ਹੁੰਦਾ, ਹਫ਼ਤੇ ਹਫ਼ਤੇ ਪਿੱਛੇ ਇੱਕ ਇੱਕ ਵਾਰੀ ਕੰਮ ਹੁੰਦਾ ਡੈਡੀ ਦਾ, ਕਈ ਵਾਰੀ ਨਹੀਂ ਹੁੰਦਾ। ਤਾਂ ਪਲੀਜ਼ ਮੈਂ ਤੁਹਾਨੂੰ ਇਹੀ ਚਾਹੁੰਦੀ ਹਾਂ, ਹੈਲਪ ਕਰ ਦਿਓ ਪਲੀਜ਼, ਇੰਨੀ ਹੈਲਪ ਕਰ ਦਿਓ। ਸਾਡੀ ਵੀਡੀਓ ਪੂਰੀ ਦੇਖਿਆ ਕਰੋ, ਪੂਰੀ ਵਾਚ ਕਰਿਆ ਕਰੋ, ਵੱਧ ਤੋਂ ਵੱਧ ਸਾਡੀ ਵੀਡੀਓ ਦੇਖ। ਮੇਰਾ ਸਿਰ ਦੁਖ ਰਿਹਾ, ਕੱਲ੍ਹ ਦਾ ਟੈਨਸ਼ਨ ਹੈ, ਤੁਹਾਨੂੰ ਪਤਾ ਮੇਰੀ ਮੰਮੀ ਦੀ ਵੀ ਤਬੀਅਤ ਖਰਾਬ ਹੈ, ਇੱਧਰ ਦੀ ਵੀ ਟੈਨਸ਼ਨ, ਉੱਧਰ ਦੀ ਵੀ ਟੈਨਸ਼ਨ। ਮੰਮੀ ਦੀ ਵੀ ਤੁਸੀਂ ਸਾਰਿਆਂ ਨੇ ਕੱਲ੍ਹ ਸਾਰੀ ਵੀਡੀਓ ਦੇਖੀ, ਮੰਮੀ ਦੀ ਕਿੰਨੀ ਹਾਲਤ, ਸਾਹ ਲੈਣ 'ਚ ਉਹਨਾਂ ਨੂੰ ਇੰਨੀ ਦਿੱਕਤ ਹੁੰਦੀ ਹੈ। ਉਹਨਾਂ ਨੂੰ ਉੱਥੇ ਕਲੀਨਿਕ 'ਚ ਲੈ ਕੇ ਗਏ ਸੀ, ਉਹਨਾਂ ਨੇ ਟੈਸਟ ਕੀਤਾ ਸੀ, ਉਸ ਤੋਂ ਬਾਅਦ ਉਹਨਾਂ ਨੇ ਕਿਹਾ ਟੈਨਸ਼ਨ ਲੈਣ ਦੀ ਕੋਈ ਜ਼ਰੂਰਤ, ਸਭ ਠੀਕ ਹੈ। ਉਹਨਾਂ ਦੇ ਸਾਹ ਦੀ ਬਹੁਤ ਜ਼ਿਆਦਾ, ਮੌਸਮ ਚੇਂਜ ਹੋਇਆ ਨਾ, ਮੇਰਾ ਦਿਲ ਕਹਿੰਦਾ ਹਸਪੀਟਲ ਲੈ ਜਾ, ਪੈਸੇ ਨਹੀਂ, ਹਸਪੀਟਲ ਕੀ ਲੈ ਜਾਵਾਂ ਮੰਮੀ ਨੂੰ, ਪੈਸੇ ਹੋਣੇ ਚਾਹੀਦੇ। ਹੁਣ ਆ ਪੈਸੇ ਆ ਕਿਰਾਏ 'ਚ ਖਾਣ, ਸਾਡਾ ਖਾਣ ਦਾ ਵੀ ਕੋਈ ਪਤਾ ਨਹੀਂ ਕੀ ਖਾਵਾਂਗੇ ਕੀ ਨਹੀਂ। ਰੱਬ ਦੀ ਮਿਹਰ ਹੈ। ਪਲੀਜ਼ ਵੀਡੀਓ ਵਾਚ ਕਰਿਆ ਕਰੋ। ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਨਾ। ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ। ਤਾਂ ਤੁਸੀਂ ਇੰਨੀ ਹੈਲਪ ਕਰਿਓ, ਵੀਡੀਓ ਨੂੰ ਸ਼ੇਅਰ ਕਰੋ ਤੇ ਲਾਈਕ ਕਰੋ, ਵੀਡੀਓ ਪੂਰੀ ਦੇਖੋ। ਜੇ ਤੁਸੀਂ ਸਾਡੀ ਵੀਡੀਓ ਪੂਰੀ ਦੇਖੋ, ਸਾਡੇ ਲਈ ਉਹੀ ਬਹੁਤ ਵੱਡੀ ਬਾਤ ਹੈ। Bye bye.